ਉਹ ਜੀ, ਅੱਜ ਸਾਡੀ ਪਾਰਟੀ ਦੀ ਉੱਚ ਪੱਧਰੀ ਕਮੇਟੀ, ਪਾਰਲੀਮਾਨੀ ਬੋਰਡ ਜਿਹੜਾ ਬਣਿਆ ਸੀਗਾ, ਜਿਹਦੀ ਅਗਵਾਈ ਭੂੰਦੜ ਸਾਹਿਬ ਕਰ ਰਹੇ ਸੀਗੇ, ਜਿਹਦੇ ਵਿੱਚ ਮੈਂਬਰ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਜੀ, ਸਰਦਾਰ ਦਲਜੀਤ ਸਿੰਘ ਚੀਮਾ ਜੀ, ਉਹਦੇ ਵਿੱਚ ਗਾਬੜੀਆ ਸਾਹਿਬ ਮੈਂਬਰ, ਪ੍ਰਧਾਨ ਜੀ ਧਾਮੀ ਜੀ ਮੈਂਬਰ, ਉਹ ਸਾਰੀ ਕਮੇਟੀ ਅੱਜ ਇੱਥੇ ਆਈ ਸੀਗੀ। ਉਹਨਾਂ ਨੇ ਆ ਕੇ ਹਲਕੇ ਦੇ ਲੋਕਾਂ ਦੇ ਸੁਝਾਅ ਲਏ ਆ, ਕਿਉਂਕਿ ਹਮੇਸ਼ਾ ਇਹ ਹੋ ਜਾਂਦਾ ਸੀਗਾ ਹਲਕੇ ਦੇ, ਪਿਛਲੀ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਕਿ ਬਾਹਰੋਂ ਲਿਆ ਕੇ ਕੈਂਡੀਡੇਟ ਥੋਪ ਦਿੱਤਾ ਗਿਆ ਦੂਜੇ ਹਲਕੇ ਦੇ ਵਿੱਚੋਂ ਤੇ ਉਸ ਦੇ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਵਾਰ ਪਾਰਟੀ ਦਾ ਮਨ ਸੀਗਾ ਕਿ ਅਸੀਂ ਲੋਕਾਂ ਦੀ ਜਾ ਕੇ ਨਬਜ਼ ਟਟੋਲੀਏ ਕਿ ਹਲਕੇ ਦੇ ਲੋਕ ਕੀ ਕਹਿੰਦੇ ਆ, ਤੇ ਅੱਜ ਦੇ ਇਸ ਇਕੱਠ ਨੇ ਸਾਰਾ ਹਾਈ ਕਮਾਂਡ ਨੂੰ ਵੀ ਕਲੀਅਰ ਕਰ ਦਿੱਤਾ ਹੈ। ਬਾਕੀ ਜਿਹੜੀ ਬਾਈ ਇਲੈਕਸ਼ਨ ਹੈ, ਤਗੜੇ ਹੋ ਕੇ ਲੜਾਂਗੇ। ਇੱਥੇ ਲ- ਜਿੱਤਾਂ ਹਾਰਾਂ ਲੜਾਈਆਂ ਬਣੀਆਂ ਰਹਿੰਦੀਆਂ ਨੇ। ਤਗੜੇ ਹੋ ਕੇ ਮੈਦਾਨ ਦੇ ਵਿੱਚ ਸਰਕਾਰ ਨਾਲ ਵੀ ਭਿੜਾਂਗੇ ਤੇ ਇਸ ਤਾਨਾਸ਼ਾਹ ਜਿਹੜਾ ਉਪ ਮੁੱਖ ਮੰਤਰੀ ਰਿਹਾ, ਇਹਦੇ ਨਾਲ ਵੀ ਭਿੜਾਂਗੇ, ਆਪਣੇ ਵਰਕਰਾਂ ਦੀ ਬਾਂਹ ਫੜਾਂਗੇ ਇਸ ਹਲਕੇ ਦੇ। ਚਲੋ ਕੀ ਕਹਿਣਾ ਹੈ ਜੀ, ਹਰ ਇੱਕ ਦਾ ਹੱਕ ਹੈ। ਅਸੀਂ ਜੇ ਟਿਕਟ ਨਹੀਂ ਮਿਲੀ ਤੇ ਤਾਂ ਵੀ ਅਕਾਲੀ ਆ, ਅਸੀਂ ਕਿਤੇ ਬਾਹਰ ਨਹੀਂ ਗਏ ਅੱਜ ਤੱਕ। ਮੈਂ ਤਾਂ ਇਹੀ ਗੱਲ ਕਹਿ ਸਕਦਾ ਹਾਂ ਕਿ ਅਸੀਂ ਜੇ ਦੋ ਹਜ਼ਾਰ ਬਾਈ ਚ ਨਹੀਂ ਸੀ ਮਿਲੀ, ਅਸੀਂ ਟਿਕਾ ਕੇ ਅਕਾਲੀ ਦਲ ਦੀ ਮਦਦ ਕੀਤੀ ਸੀਗੀ। ਇਸ ਕਰਕੇ ਹਰ ਇੱਕ ਦਾ ਹੱਕ ਹੈ ਟਿਕਟ ਮੰਗਣ ਦਾ, ਉਹ ਮੰਗ ਸਕਦੇ।
ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਜਿੰਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੈਂਡੀਡੇਟਾਂ ਦੇ ਫੈਸਲੇ ਆ, ਉੱਥੇ ਗਰਾਸ ਰੂਟ ਲੈਵਲ ਤੱਕ ਸਾਰੇ ਵਰਕਰ ਦੀ, ਆਗੂ ਸਾਹਿਬਾਨ ਦੀ, ਪਾਰਟੀ ਦੀ ਰਾਏ ਜਿਹੜੀ ਹੈ ਉਹ ਜ਼ਰੂਰ ਲਈ, ਕਿਉਂਕਿ ਉਹਦੇ ਨਾਲ ਜਿਹੜੇ ਬੰਦੇ ਥੱਲੇ ਕੰਮ ਕਰਦੇ ਆ, ਉਹ ਚੰਗੇ ਮਾੜੇ ਦੇ ਫਰਕ ਨੂੰ ਵੀ ਸਮਝਦੇ ਆ, ਪਾਰਟੀ ਵਾਸਤੇ ਕਿਹਦੀ ਕਿੰਨੀ ਸੇਵਾ ਹੁੰਦੀ ਹੈ ਉਸ ਨੂੰ ਵੀ ਸਮਝਦੇ ਆ, ਔਰ ਫੈਸਲਾ ਲੈਣ ਦੇ ਵਿੱਚ ਪਾਰਟੀ ਨੂੰ ਉਹਦੇ ਨਾਲ ਬਹੁਤ ਵੱਡਾ ਜਿਹੜਾ ਉਹ ਸਹੂਲਤ ਮਿਲੀ। ਇਸ ਕਰਕੇ ਹੁਣ ਚਾਰ ਬਾਈ ਇਲੈਕਸ਼ਨ ਹੈ। ਪਹਿਲਾਂ ਅਸੀਂ ਜਿਹੜੀ ਹੈ ਚੱਬੇਵਾਲ ਚ ਗਏ ਸੀ, ਅੱਜ ਡੇਰਾ ਬਾਬਾ ਨਾਨਕ ਦੇ ਵਿੱਚ। ਮੈਨੂੰ ਖੁਸ਼ੀ ਹੈ ਕਿ ਬਹੁਤ ਵੱਡੀ ਗਿਣਤੀ 'ਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਪਾਰਟੀ ਦੇ ਆਗੂ, ਵਰਕਰ ਸਾਰਿਆਂ ਨੇ ਆਪੋ ਆਪਣੀ ਰਾਏ ਜਿਹੜੀ ਹੈ ਜਾਤੀ ਤੌਰ ਤੇ ਵੀ ਮਿਲ ਕੇ, ਗਰੁੱਪਸ ਦੇ ਵਿੱਚ ਵੀ ਮਿਲ ਕੇ, ਔਰ ਬੜੀ ਅੱਛੀ ਡਿਸਕਸ਼ਨ ਵੀ ਸਾਰੇ ਬੋਰਡ ਦੇ ਮੈਂਬਰਾਂ ਦੇ ਨਾਲ ਕੀਤੀ ਹੈ। ਔਰ ਸਾਰੀ ਜਿਹੜੀ ਇਨਫੋਰਮੇਸ਼ਨ ਅਸੀਂ ਗਰਾਊਂਡ ਲੈਵਲ ਦੀ ਇਕੱਠੀ ਕੀਤੀ ਆ, ਉਹ ਸਾਰੀ ਦੀ ਰਿਪੋਰਟ ਬਣਾ ਕੇ ਅਸੀਂ ਪਾਰਟੀ ਦੇ ਵਿੱਚ ਰੱਖਾਂਗੇ, ਪ੍ਰਧਾਨ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਵਾਂਗੇ, ਤਾਂ ਜੋ ਜਿਹੜੇ ਫੈਸਲੇ ਆਉਣ ਵਾਲੇ ਸਮੇਂ 'ਚ ਹੋਣੇ ਆ, ਉਹ ਫੈਸਲੇ ਸਾਡੇ ਬੈਟਰ ਹੋਣ ਤੇ ਪਾਰਟੀ ਸਾਡੀ ਤਗੜੀ ਹੋਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਹੀ ਜਿੰਨੇ ਡੇਰਾ ਬਾਬਾ ਨਾਨਕ, ਕਿਉਂਕਿ ਅਕਾਲੀ ਦਲ ਇੱਥੇ ਬਹੁਤ ਸਟਰੋਂਗ ਹੈ, ਵਰਕਰ ਇੱਥੇ ਬਹੁਤ ਸਟਰੋਂਗ ਹੈ, ਔਰ ਵਰਕਰ ਦੇ ਉੱਤੇ ਜ਼ੁਲਮ ਵੀ ਇਸ ਹਲਕੇ ਦੇ ਵਿੱਚ ਬਹੁਤ ਵੱਡਾ ਹੋਇਆ, ਪਰਚੇ ਵੀ ਝੂਠੇ ਬਹੁਤ ਵੱਡੇ ਹੋਏ। ਇਸ ਕਰਕੇ ਵਰਕਰ ਚਾਹੁੰਦਾ ਜਿਹੜਾ ਕਾਂਗਰਸ ਦੇ ਖਿਲਾਫ ਵੀ ਲੜਨਾ, ਪੰਜਾਬ ਸਰਕਾਰ ਦੇ ਖਿਲਾਫ ਵੀ ਲੜਨਾ।
ਤੇ ਸਾਡੀ ਵੀ ਇਹੀ ਭਾਵਨਾ ਕਿ ਅਸੀਂ ਜਿਹੜੀ ਆ ਵਰਕਰ ਦੇ ਸਾਰਿਆਂ ਦੇ ਕੋਲੋਂ ਇਨਫੋਰਮੇਸ਼ਨ ਲੈ ਕੇ ਚੰਗੀ ਸਿਲੈਕਸ਼ਨ ਜਿਹੜੀ ਆ ਉਹ ਕਰ ਸਕੀਏ। ਉਸ ਮੰਤਵ ਦੇ ਨਾਲ ਅੱਜ ਦੀਆਂ ਮੀਟਿੰਗਾਂ ਜਿਹੜੀਆਂ ਬੜੀਆਂ ਸਫਲ ਹੋਈਆਂ। ਇੱਥੇ ਨਹੀਂ ਹੁੰਦੇ ਤਾਂ ਅਸੀਂ ਸਾਰੀ ਇਨਫੋਰਮੇਸ਼ਨ, ਹਾਲੇ ਵੀ ਇਹਨਾਂ ਨੂੰ ਖੁੱਲ੍ਹੀ ਛੁੱਟੀ ਹੈ, ਕੋਈ ਹੋਰ ਵੀ ਫੀਡਬੈਕ ਦੇਣੀ ਚਾਹਵੇ ਬਾਅਦ ਚ ਵੀ ਦੇ ਸਕਦਾ। ਫਿਰ ਸਾਰੀ ਅਸੀਂ ਚਾਰਾਂ ਹਲਕਿਆਂ ਦਾ ਟੂਰ ਮੁਕੰਮਲ ਕਰਕੇ ਤੇ ਸਾਰੀ ਰਿਪੋਰਟ ਪ੍ਰਧਾਨ ਜੀ ਨਾਲ ਫਿਰ ਡਿਸਕਸ ਕਰਾਂਗੇ। ਲਾਅ ਐਂਡ ਆਰਡਰ ਤਾਂ ਹੁਣ ਹੈ ਹੀ ਨਹੀਂ ਪੰਜਾਬ 'ਚ, ਹੈ ਕਿੱਥੇ ਰਾਜ? ਹੁਣ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਪ ਨੂੰ ਸੋਲਾਂ ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਬਣਾ ਕੇ ਉਹਦੇ ਵਿੱਚ ਖੜ੍ਹ ਕੇ ਵੀਹ ਮਿੰਟ ਦਾ ਭਾਸ਼ਣ ਦੇਣਾ ਪੈਂਦਾ, ਜਦੋਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਸਟੇਡੀਅਮ ਦੇ ਵਿੱਚ ਤੇ ਚਾਰ ਚੁਫੇਰੇ ਲੱਗੀ ਹੋਈ। ਤੇ ਜਦੋਂ ਮੁੱਖ ਮੰਤਰੀ ਸੇਫ ਨਹੀਂ ਹੈ, ਜੋ ਕੁਛ ਅੰਮ੍ਰਿਤਸਰ ਦੇ ਵਿੱਚ ਦਬੁਰਜੀ ਦੇ ਵਿੱਚ ਇੱਕ ਐਨ ਆਰ I ਦੇ ਨਾਲ ਹੋਇਆ, ਕੀ ਲੱਗਦਾ ਕਿ ਕਿਸੇ ਨੂੰ ਕਾਨੂੰਨ ਦਾ ਡਰ ਹੈ? ਜਿਸ ਤਰੀਕੇ ਤੇ ਜਿਹੜੇ ਅਟੈਕ ਹੋਇਆ, ਜਿਸ ਤਰੀਕੇ ਜਿਹੜੇ ਬੰਦੇ ਆਏ, ਕਿਸੇ ਨੂੰ ਪੰਜਾਬ ਦੇ ਵਿੱਚ ਇੱਥੇ ਲੋਕੀ ਫਿਰੌਤੀਆਂ ਭਰ ਭਰ ਕੇ ਤੇ ਬਿਜ਼ਨਸਮੈਨ ਇਸ ਵੇਲੇ ਪੰਜਾਬ ਦੇ ਵਿੱਚ ਦਿਨ ਕੱਟ, ਇੰਨੇ ਮਾੜੇ ਹਾਲਾਤ ਕਿਸੇ ਨੇ ਸੋਚਿਆ ਨਹੀਂ ਸੀ। ਇੰਡਸਟਰੀ ਭੱਜ ਰਹੀ ਹੈ ਇੱਥੋਂ, ਵਪਾਰ ਭੱਜ ਰਿਹਾ, ਔਰ ਲੋਕੀ ਸਾਰੇ ਸਹਿਮਤ ਨੇ। ਅੱਜ ਕੋਈ ਸ਼ਾਮ ਨੂੰ ਘਰੋਂ ਨਿਕਲ ਕੇ ਰਾਜੀ ਨਹੀਂ ਹੈ। ਅਗਲਾ ਸ਼ੁਕਰ ਕਰਦਾ ਕਿ ਘਰ ਪਹੁੰਚ ਗਿਆ ਤੇ ਜਿੰਦਰਾ ਲਾ ਕੇ ਆਰਾਮ ਨਾਲ ਅੰਦਰ ਆਪਣਾ। ਇਸ ਕਰਕੇ ਇਹ ਜਿਹੜੀ ਸਰਕਾਰ ਹੈ, ਇਹ ਜਿਹੜੀ ਬਣਾਈ ਸੀ ਲੋਕਾਂ ਨੇ ਬੜੀ ਚਾਵਾਂ ਦੇ ਨਾਲ, ਇਹ ਉਹਦੀ ਨਲਾਇਕੀ ਦਾ ਨਤੀਜਾ। ਕਿਹੜੀ ਪਾਰਟੀ ਤੋਂ ਨਹੀਂ ਲੜ ਪਿੰਡ ਦਾ ਰੂਲਿੰਗ ਪਾਰਟੀ ਸਭ ਤੋਂ ਵੱਧ ਸਟਰੋਂਗ ਹੁੰਦੀ ਹੈ। ਤੇ ਜਲੰਧਰ ਦੇ ਵਿੱਚ ਸ਼ੀਤਲ ਅੰਗੁਰਾਲ ਇਹਨਾਂ ਦਾ ਐਮਐਲਏ ਭੱਜ ਕੇ ਬੀਜੇਪੀ ਚਲਾ ਗਿਆ, ਕਾਂਗਰਸ ਦੇ ਵਿੱਚੋਂ ਰਿੰਕੂ ਭੱਜ ਕੇ ਆਪ ਹੀ ਚਲਾ ਗਿਆ, ਐਮਪੀ ਬਣਿਆ ਰੂਲਿੰਗ ਪਾਰਟੀ ਦਾ ਤੇ ਉੱਥੋਂ ਚ ਭੱਜ ਕੇ ਫਿਰ ਬੀਜੇਪੀ ਜਾ ਰਿਹਾ। ਚੱਬੇਵਾਲ ਕਾਂਗਰਸ ਦਾ ਐਮਐਲਏ ਸੀ, ਉੱਥੋਂ ਐਮਐਲਏ ਛੱਡ ਕੇ ਤੇ ਰੂਲਿੰਗ ਪਾਰਟੀ ਤੇ ਆਪ ਹੀ ਚਲਾ ਗਿਆ। ਸਾਡਾ ਡਾਕਟਰ ਸੁੱਖੀ ਸੀ, ਉਹ ਆਪ ਚਲਾ ਗਿਆ। ਇਸ ਕਰਕੇ ਬਿਮਾਰੀ ਤਾਂ ਛੂਤਦੀ ਹੈ। ਇਸ ਕਰਕੇ ਇਹ ਸਾਰੀਆਂ ਪਾਰਟੀਆਂ ਨੂੰ ਚਿੰਤਾ ਕਰਨੀ ਚਾਹੀਦੀ ਹੈ, ਪਰ ਖੁਸ਼ੀ ਇਸ ਗੱਲ ਦੀ ਹੈ ਕਿ ਹੇਠਾਂ ਜਿਹੜਾ ਪਾਰਟੀ ਦਾ ਵਰਕਰ ਹੈ ਉਹ ਚਟਾਨ ਵਾਂਗੂ ਹੈ। ਇਸ ਕਰਕੇ ਲੀਡਰਾਂ ਦੇ ਜਿਹੜੇ ਦੋ ਚਾਰ ਦੇ ਗਦਾਰੀ ਕਰਨ ਨਹੀਂ ਪਾਰਟੀ ਨੂੰ ਫਰਕ ਪੈਂਦਾ, ਤਾਕਤ ਹੁੰਦੀ ਵਰਕਰ। ਵਰਕਰ ਦੇਖੋ ਸਾਰੇ ਅੱਜ ਵੀ ਚਟਾਨ ਵਾਂਗੂ ਖੜੇ ਆ, ਜਬਰ ਜ਼ੁਲਮ ਦਾ ਮੁਕਾਬਲਾ ਕਰ ਰਹੇ ਆ, ਸਰਕਾਰ ਦੀਆਂ ਜ਼ਿਆਦਤੀਆਂ ਦਾ ਮੁਕਾਬਲਾ ਕਰ ਰਹੇ ਆ। ਇਸ ਕਰਕੇ ਜਦੋਂ ਵਰਕਰ ਖੜਾ ਫਿਰ ਕੋਈ ਫਰਕ ਨਹੀਂ ਪੈਂਦਾ। ਇਹ ਅਸੀਂ ਕਰ ਰਹੇ ਹਾਂ, ਸਾਰੀ ਲਗਾਤਾਰ ਪ੍ਰਕਿਰਿਆ ਹਾਲੇ ਚੱਲ ਰਹੀ ਹੈ, ਹਾਲੇ ਤਾਂ ਇਲੈਕਸ਼ਨ ਵੀ ਨਹੀਂ ਅਨਾਉਂਸ ਹੋਈ, ਇਲੈਕਸ਼ਨ ਅਨਾਉਂਸ ਹੋ ਜਾਣਗੇ ਆਪੇ ਪਾਰਟੀ। ਫਿਰ।